ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਤੁਹਾਨੂੰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਸਾਖੀ ਸੁਣਾ ਰਹੀ ਹਾਂ ਅਤੇ ਵਿੱਚੋਂ ਸ਼ਬਦ ਦੇ ਬੋਲ ਹਨ, ਸਾਖੀ ਦੇ ਬੋਲ ਹਨ ਅਤੇ ਇਹ ਤੁਸੀਂ ਸੁਣੋ। ਅੱਜ ਉਹ ਕਾਲਾ ਦਿਨ ਹੈ। ਅੱਜ ਦੇ ਦਿਨ ਬਾਜਾਂ ਵਾਲੇ ਦੇ ਪਰਿਵਾਰ 'ਤੇ ਕਿਹੜੀ ਕਾਲੀ ਹਨੇਰੀ ਸੀ, ਉਹ ਤਾਂ ਉਹੋ ਹੀ ਜਾਣਦਾ ਸੀ। ਇਹ ਵੀ ਇੱਕ ਰੋਣ ਹੈ। ਰੋਣ ਕਈਆਂ ਤਰ੍ਹਾਂ ਦਾ ਹੁੰਦਾ ਹੈ। ਆਪਣਾ ਦੁਨਿਆਵੀ ਰੋਣ ਹੈ, ਉਹ ਹੋਰ ਹੈ, ਪਰ ਜਿਹੜਾ ਇਹ ਸ਼ਹੀਦਾਂ ਦਾ ਰੋਣ ਹੈ, ਇਹ ਇੱਕ ਜੋਸ਼ ਦਾ ਰੋਣ ਹੁੰਦਾ ਹੈ। ਅਤੇ ਇਹ ਹੈ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਅਤੇ ਵੱਡੇ ਸਾਹਿਬਜ਼ਾਦੇ ਜੰਗ ਯੁੱਧ ਕਰਦੇ ਸੀ ਅਤੇ ਇਹ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦਾ ਅੱਜ ਸ਼ਹੀਦੀ ਪੁਰਬ ਹੈ ਅਤੇ ਮਾਤਾ ਗੁਜਰ ਕੌਰ ਦਾ। ਵੇਖੋ, ਇੱਕ ਦਾਦੀ ਅਤੇ ਪੋਤੇ ਜਨਮ ਦਾ ਕਿੰਨਾ ਫਰਕ ਅਤੇ ਜਿਹੜੀ ਮੌਤ ਸੀ ਉਹਨਾਂ ਦੀ, ਸ਼ਹੀਦੀ ਸੀ, ਉਹ ਇੱਕੇ ਦਿਨ ਸੀ। ਇਹ ਅਕਾਲ ਪੁਰਖ ਦਾ ਹੁਕਮ ਸੀ। ਅਕਾਲ ਪੁਰਖ ਨੇ ਕਿਵੇਂ ਲਿਖਿਆ ਸੀ, ਇਹ ਤਾਂ ਉਹਦੀਆਂ ਲਿਖੀਆਂ ਉਹ ਹੀ ਜਾਣਦਾ ਹੈ। ਅਤੇ ਜਦੋਂ ਪਰਿਵਾਰ ਵਿਛੋੜਾ ਪਿਆ, ਅਨੰਦਪੁਰ ਸਾਹਿਬ ਤੋਂ ਗੁਰੂ ਸਾਹਿਬ ਗਏ ਆ, ਛੱਡਿਆ ਅਨੰਦਪੁਰ ਸਾਹਿਬ ਅਤੇ ਸਰਸਾ ਨਦੀ ਦੇ ਪਰਿਵਾਰ ਵਿਛੋੜਾ ਪੈ ਗਿਆ ਅਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਗੁਰੂ ਸਾਹਿਬ ਦੇ ਨਾਲ ਅਤੇ ਖਾਲਸਾ ਪੰਥ ਸੀ ਅਤੇ ਮਾਤਾ ਜੀ ਦੇ ਨਾਲ, ਮਾਤਾ ਗੁਜਰ ਕੌਰ ਦੇ ਨਾਲ ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਸੀ। ਇਹ ਉੱਥੇ ਵਿਛੜ ਗਏ ਹਨ ਅਤੇ ਜਦੋਂ ਜਾਂਦੇ ਆ ਅਤੇ ਉਦੋਂ ਫਿਰ ਇਕੱਲੇ ਰਹਿੰਦੇ ਆ, ਹਨੇਰੇ ਦਾ ਟਾਈਮ ਹੈ ਅਤੇ ਮਾਤਾ ਜੀ ਨੂੰ ਪੁੱਛਦੇ ਆ ਵੀ ਵੀਰ ਕਦੋਂ ਮਿਲਣਗੇ? ਅਤੇ ਇਹ ਸੁਣੋ ਵੀ ਉਹ ਕੀ ਕਹਿੰਦੇ ਆ। ਅਤੇ ਸਰਸਾ ਨਦੀ 'ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ 'ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ 'ਤੇ ਵਿਛੋੜਾ ਪੈ ਗਿਆ, ਬਾਪ ਨਾਲੋਂ ਪੁੱਤ ਵਿਛੜੇ। ਸਰਸਾ ਨਦੀ 'ਤੇ ਵਿਛੋੜਾ ਪੈ ਗਿਆ, ਬਾਪ ਨਾਲੋਂ ਪੁੱਤ ਵਿਛੜੇ। ਸਰਸਾ ਨਦੀ 'ਤੇ ਵਿਛੋੜਾ ਪੈ ਗਿਆ, ਪੁੱਤ ਨਾਲੋਂ ਮਾਂ ਵਿਛੜੀ। ਸਰਸਾ ਨਦੀ 'ਤੇ ਵਿਛੋੜਾ ਪੈ ਗਿਆ, ਪੁੱਤ ਨਾਲੋਂ ਮਾਂ ਵਿਛੜੀ। ਸਰਸਾ ਨਦੀ 'ਤੇ ਵਿਛੋੜਾ ਪੈ ਗਿਆ, ਨੂੰਹਾਂ ਨਾਲੋਂ ਸੱਸ ਵਿਛੜੀ। ਸਰਸਾ ਨਦੀ 'ਤੇ ਵਿਛੋੜਾ ਪੈ ਗਿਆ, ਨੂੰਹਾਂ ਨਾਲੋਂ ਸੱਸ ਵਿਛੜੀ।
ਫਿਰ ਮਾਤਾ ਜੀ ਅੱਗੇ ਜਾਂਦੇ ਆ ਅਤੇ ਸਤਲੁਜ ਦੇ ਕੰਢੇ 'ਤੇ ਇੱਕ ਕੰਮਾ ਮਾਛੀ ਹੈ, ਉਹਦੀ ਝੁੱਗੀ ਹੈ ਅਤੇ ਉੱਥੇ ਮਾਤਾ ਜੀ ਜਾਂਦੇ ਆ ਅਤੇ ਤੁਰੇ ਜਾਂਦੇ ਆ। ਹਨੇਰੇ ਦਾ ਟਾਈਮ ਹੈ ਅਤੇ ਦੀਵਾ ਜਗਦਾ ਹੈ ਅਤੇ ਬਾਬਾ ਜੀ ਕਹਿੰਦੇ ਆ, ਬਾਬਾ ਜ਼ੋਰਾਵਰ ਅਤੇ ਬਾਬਾ ਫਤਿਹ ਸਿੰਘ ਜੀ, ਵੀ ਬੇਬੇ ਇਹ ਇੱਕ ਦੀਵਾ ਜਗਦਾ ਹੈ, ਆਪਾਂ ਉੱਥੇ ਚੱਲੀਏ, ਹਨੇਰਾ ਹੈ ਅਤੇ ਆਪਾਂ ਰਾਤ ਉੱਥੇ ਕੱਟੀਏ। ਅਤੇ ਦਾਦੀ ਮਾਂ ਉਹਨਾਂ ਨੂੰ ਉਂਗਲ ਫੜੀ ਹੈ ਅਤੇ ਇਕੱਲੇ ਹੀ ਹਨ ਅਤੇ ਉੱਥੇ ਜਾਂਦੇ ਆ ਅਤੇ ਉੱਥੇ ਕੰਮਾ ਮਾਛੀ ਬੈਠਾ ਹੈ ਅਤੇ ਉਹਨੂੰ ਕਹਿੰਦੇ ਆ ਵੀ ਤੂੰ ਗੁਰੂ ਗੋਬਿੰਦ ਸਿੰਘ ਨੂੰ ਜਾਣਦਾ ਹੈ, ਬਾਜਾਂ ਵਾਲੇ ਨੂੰ ਜਾਣਦਾ ਹੈ, ਉਹਦੇ ਪਰਿਵਾਰ ਨੂੰ ਜਾਣਦਾ ਹੈ? ਉਹ ਕਹਿੰਦਾ ਵੀ ਹਾਂ, ਉਹਨੂੰ ਕੌਣ ਨਹੀਂ ਜਾਣਦਾ, ਮਹਾਰਾਜ ਨੂੰ ਤਾਂ ਸਾਰੇ ਰਾਜੇ ਮਹਾਰਾਜੇ ਸਾਰੇ ਹੀ ਜਾਣਦੇ ਹਨ, ਉਹਦੇ ਆਣ ਕੇ ਚਰਨਾਂ 'ਤੇ ਮੱਥਾ ਟੇਕਦੇ ਹਨ ਅਤੇ ਮੈਂ ਤਾਂ ਆਪ ਉਹਨਾਂ ਦੇ ਦਰਸ਼ਨਾਂ ਨੂੰ ਤਰਸਦਾ ਹਾਂ। ਮਾਤਾ ਜੀ ਕਹਿਣ ਲੱਗੇ, ਇਹ ਛੋਟੇ ਛੋਟੇ ਜਿਹੜੇ ਮਾਸੂਮ ਫੁੱਲ ਹਨ, ਲਾਲ ਹਨ, ਇਹ ਬਾਜਾਂ ਵਾਲੇ ਦੇ ਹਨ ਅਤੇ ਮੈਂ ਉਹਨਾਂ ਦੀ ਮਾਤਾ ਹਾਂ। ਉਹਨਾਂ ਨੇ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕਿਆ ਕੰਮੇ ਮਾਛੀ ਨੇ ਅਤੇ ਕਹਿਣ ਲੱਗਾ, ਧੰਨ ਹੈ ਮਾਤਾ, ਮੈਂ ਤਾਂ ਤਰਸਦਾ ਸੀ ਅਤੇ ਧੰਨ ਭਾਗ ਮੇਰੇ, ਮੇਰੇ ਘਰੇ ਮੇਰੀ ਝੁੱਗੀ ਵਿੱਚ ਤੁਹਾਡੇ ਚਰਨ ਪਏ, ਦੱਸੋ ਮੈਨੂੰ ਸੇਵਾ। ਅਤੇ ਮਾਤਾ ਜੀ ਕਹਿਣ ਲੱਗੇ, ਇੱਕ ਰਾਤ ਕਟਾ ਦੇ ਸਾਨੂੰ, ਰਾਈਆਂ ਨੇ ਰਾਤ ਕੱਟਣੀ, ਇੱਕ ਰਾਤ ਕਟਾ ਦੇ ਸਾਨੂੰ, ਰਾਈਆਂ ਨੇ ਰਾਤ ਕੱਟਣੀ। ਫਿਰ ਕੰਮਾ ਮਾਛੀ ਕਹਿੰਦਾ ਹੈ ਵੀ ਮਾਤਾ ਜੀ ਧੰਨ ਭਾਗ ਮੇਰੇ, ਆਓ ਜੀ ਆਇਆਂ ਨੂੰ। ਫਿਰ ਉਹ ਰਾਤ ਰੱਖਦਾ ਏ। ਇੱਕ ਲక్ష్ਮੀ ਬਾਈ ਮਾਤਾ ਹੁੰਦੀ ਹੈ ਉੱਥੇ ਕੋਲ ਹੀ ਉਹ ਰਹਿੰਦੀ ਹੈ। ਉਹਨਾਂ ਨੇ ਉਹਦਾ ਰੋਟੀ ਪਾਣੀ ਦਾ ਪ੍ਰਬੰਧ ਉਹਨਾਂ ਦਾ ਕਰਕੇ ਅਤੇ ਉਹਨਾਂ ਨੂੰ ਜਲ ਪਾਣੀ ਛਕਾਇਆ, ਪ੍ਰਸ਼ਾਦਾ ਪਾਣੀ ਛਕਾਇਆ। ਰਾਤ ਨਿਕਲੀ, ਦਿਨ ਚੜ੍ਹਿਆ ਅਤੇ ਮਾਤਾ ਜੀ ਉਹਨੂੰ ਕਹਿਣ ਲੱਗੇ ਵੀ ਤੈਨੂੰ ਖਾਲਸਾ ਪੰਥ ਦਾ ਕੋਈ ਵੀ ਸਾਡਾ ਮਿਲੇ ਅਤੇ ਮੈਨੂੰ ਉਹਨਾਂ ਨਾਲ ਸਾਨੂੰ ਮਿਲਾ ਦੇ। ਉਹ ਕਹਿਣ ਲੱਗਾ ਵੀ ਠੀਕ ਆ, ਮੈਂ ਜ਼ਰੂਰ ਮਿਲਾਵਾਂਗਾ। ਉਹਨਾਂ ਨੇ ਫਿਰ ਉਹ ਜਦੋਂ ਦਿਨ ਚੜ੍ਹਿਆ ਅਤੇ ਗੰਗੂ ਬ੍ਰਾਹਮਣ ਕੰਮੇ ਮਾਛੀ ਨੂੰ ਮਿਲਿਆ ਅਤੇ ਉਹ ਕਹਿਣ ਲੱਗਾ ਵੀ ਤੂੰ ਖਾਲਸਾ ਪੰਥ ਨੂੰ ਜਾਣਦਾ ਹੈ, ਗੁਰੂ ਗੋਬਿੰਦ ਸਿੰਘ ਨੂੰ ਜਾਣਦਾ ਹੈ? ਉਹ ਕਹਿਣ ਲੱਗਾ, ਜਾਣਦਾ ਤਾਂ ਕੀ, ਮੈਂ ਤਾਂ ਉਹਨਾਂ ਦਾ ਰਸੋਈਆ ਹਾਂ ਅਤੇ ਮੈਂ ਤਾਂ ਚੰਗੀ ਤਰ੍ਹਾਂ ਜਾਣਦਾ ਹਾਂ, ਮੈਂ ਉਹਨਾਂ ਦੇ ਘਰੇ ਕੰਮ ਕਰਦਾ ਹਾਂ। ਉਹ ਕਹਿਣ ਲੱਗੇ ਵੀ ਠੀਕ ਆ, ਆਹ ਮਾਤਾ ਜੀ ਅਤੇ ਉਹਨਾਂ ਦੇ ਲਾਲ ਹਨ, ਤੂੰ ਉਹਨਾਂ ਨੂੰ ਮਿਲਾ ਸਕਦਾ ਹੈ? ਉਹ ਕਹਿਣ ਲੱਗਾ, ਹਾਂ ਮੈਂ ਮਿਲਾਊਂਗਾ, ਜ਼ਰੂਰ ਮਿਲਾ ਸਕਦਾ ਹਾਂ। ਉੱਥੋਂ ਫਿਰ ਗੰਗੂ ਜਿਹੜਾ ਹੈ ਮਾਤਾ ਜੀ ਦੇ ਨਾਲ ਰਲ ਗਿਆ ਅਤੇ ਉਹਨੇ ਫਿਰ ਵੇਖੋ ਕੀ ਕਹਿਰ ਕਮਾਇਆ। ਅਤੇ ਉੱਥੇ ਜਦੋਂ ਮਾਤਾ ਜੀ ਤੁਰਦੇ ਹਨ ਨਾਲ ਗੰਗੂ ਬ੍ਰਾਹਮਣ ਦੇ, ਅਤੇ ਮਾਤਾ ਜੀ ਉਹਨਾਂ ਨੂੰ ਪੰਜ ਪੰਜ ਮੋਹਰਾਂ ਦਿੰਦੇ ਹਨ, ਪਰ ਕੰਮਾ ਮਾਛੀ ਲੈਂਦਾ ਨਹੀਂ। ਕੰਮਾ ਮਾਛੀ ਕਹਿੰਦਾ ਹੈ, ਨਹੀਂ ਮਾਤਾ ਜੀ। ਪਰ ਮਾਤਾ ਜੀ ਕਹਿੰਦੇ ਹਨ, ਨਾਲੇ ਉਸ ਮਾਤਾ ਨੂੰ, ਲక్ష్ਮੀ ਬਾਈ ਨੂੰ ਮਾਤਾ ਜੀ ਨੇ ਪੰਜ ਮੋਹਰਾਂ ਦਿੱਤੀਆਂ ਆਪਦੇ ਖਜ਼ਾਨੇ ਵਿੱਚੋਂ, ਨਾਲੇ ਕੰਮੇ ਮਾਛੀ ਨੂੰ ਦਿੱਤੀਆਂ ਅਤੇ ਕਹਿਣ ਲੱਗੀ ਵੀ ਇਹਨਾਂ ਨੂੰ ਵੇਖ ਕੇ ਦਰਸ਼ਨ ਕਰ ਲਿਆ ਕਰੀਂ, ਵਰਤੀਂ ਨਾ ਅਤੇ ਰੱਖ ਲਾ। ਅਤੇ ਕੰਮਾ ਮਾਛੀ ਕਹਿੰਦਾ, ਸੱਤ ਬਚਨ ਜੀ। ਉੱਥੋਂ ਫਿਰ ਲੈ ਕੇ ਜਦੋਂ ਅੱਗੇ ਤੁਰਦੇ ਹੈ ਅਤੇ ਇਹ ਇਹਨੇ ਜਿਹੜਾ ਗੰਗੂ ਬ੍ਰਾਹਮਣ ਹੈ ਉਹਨੇ ਵੇਖ ਲਿਆ ਵੀ ਇਹਨਾਂ ਕੋਲੇ, ਮਾਤਾ ਜੀ ਕੋਲੇ ਬਹੁਤ ਖਜ਼ਾਨਾ ਹੈ। ਅਤੇ ਜਦੋਂ ਉਹ ਅੱਗੇ ਆਉਂਦੇ ਆ ਅਤੇ ਸਹੇੜੀ ਪਿੰਡ, ਜਿੱਥੇ ਗੰਗੂ ਦਾ ਪਿੰਡ ਹੈ, ਉੱਥੇ ਘਰੇ ਲਿਆ ਕੇ ਆਪਦੀ ਮਾਤਾ ਨੂੰ ਕਹਿਣ ਲੱਗਦਾ ਹੈ ਵੀ ਇਹਨਾਂ ਬੱਚਿਆਂ ਨੂੰ ਜ਼ਹਿਰ ਦੇ ਦੇ। ਵੇਖੋ, ਉਹਨਾਂ ਦਾ ਰਸੋਈਆ ਹੋ ਕੇ ਉਹਨਾਂ 'ਤੇ ਹੀ ਕਹਿਰ ਕਮਾਵੇ, ਅਤੇ ਇਹਦੋਂ ਵੱਡੀ ਬਦਕਿਸਮਤੀ ਕੀ ਹੈ ਜਿਨ੍ਹਾਂ ਦਾ ਘਰ ਦਾ ਲੂਣ ਖਾ ਕੇ ਹੀ ਹਰਾਮ ਕਰਦਾ। ਅਤੇ ਮਾਂ, ਉਹਦੀ ਮਾਂ ਕਹਿਣ ਲੱਗੀ ਸੋਭੀ ਵੀ ਨਹੀਂ ਗੰਗੂਆ, ਇਹਨਾਂ ਬੱਚਿਆਂ 'ਤੇ ਕਹਿਰ ਨਾ ਕਮਾ ਗੰਗੂਆ, ਪੁੱਤ ਬਾਜਾਂ ਵਾਲੇ ਦੇ, ਮਾਇਆ ਫੇਰ ਵੀ ਆ ਜਾਵੇਗੀ ਤੇ ਪੁੱਤ ਨਾ ਥਿਆਉਣੇ ਮਾਵਾਂ ਨੂੰ। ਇਹ ਤਾਂ ਬੁੱਢੀ ਮਾਤਾ ਆਪਣੇ ਘਰ ਹੀ ਆਈ ਆ, ਗੰਗੂਆ ਤੂੰ ਕਹਿਰ ਨਾ ਕਮਾਈ ਪੁੱਤਰਾ। ਪਰ ਗੰਗੂ ਨਹੀਂ ਹਟਦਾ। ਗੰਗੂ ਕਹਿੰਦਾ ਵੀ ਮੈਂ ਤਾਂ ਕਹਿਰ ਕੀ, ਮੈਂ ਤਾਂ ਚੱਲਿਆ। ਉਹਨੇ ਸਾਰੀ ਮਾਇਆ ਮਾਤਾ ਦੀ ਲੈ ਲਈ, ਰਾਤ ਚੋਰੀ ਕਰ ਲਈ। ਦਿਨ ਚੜ੍ਹਿਆ, ਮਾਤਾ ਕਹਿਣ ਲੱਗੀ ਵੀ ਤੂੰ ਮੇਰੀ ਮਾਇਆ ਤਾਂ ਲੈ ਲਈ ਪੁੱਤਰ, ਇਹਨੂੰ ਸੰਭਾਲ ਕੇ ਰੱਖੀਂ ਆਪਣੀ ਮਾਇਆ ਨੂੰ, ਵੀ ਲੋੜ ਹੁੰਦੀ ਹੈ ਕਿਤੇ। ਪਰ ਗੰਗੂ ਕਹਿਣ ਲੱਗਾ, ਤੂੰ ਮੈਨੂੰ ਚੋਰ ਕਿਹਾ, ਨਾਲੇ ਚੋਰ ਨਾਲੇ ਚਤਰ, ਨਾਲੇ ਤਾਂ ਮਾਇਆ ਚੋਰੀ ਕਰ ਲਈ, ਨਾਲੇ ਮਾਤਾ ਜੀ ਨੂੰ ਅੱਗੋਂ ਇਹ ਜਵਾਬ ਦਿੰਦਾ ਹੈ। ਅਤੇ ਮਾਤਾ ਜੀ ਕਹਿਣ ਲੱਗੇ, ਗੰਗੂਆ ਮਾਇਆ ਦੀ ਕੋਈ ਗੱਲ ਨਹੀਂ ਗੀ ਪੁੱਤ, ਆਪਾਂ ਜਦੋਂ ਗੁਰੂ ਸਾਹਿਬ ਨੂੰ ਮਿਲਾਂਗੇ ਅਤੇ ਮਾਇਆ ਦੇ ਤਾਂ ਤੈਨੂੰ ਮੈਂ ਸੋਨੇ ਦੇ ਮਹਿਲ ਪਾ ਦੂੰਗੀ, ਮਾਇਆ ਬਹੁਤ ਹੈ, ਪਰ ਤੂੰ ਨਾਂ ਨਾ ਲਈਂ। ਗੰਗੂ ਕਹਿੰਦਾ, ਮੈਂ ਤਾਂ ਹੁਣੇ ਚੋਰ ਕਹਿੰਦਾ ਉਹਨਾਂ ਨੂੰ ਜਾ ਕੇ ਕੋਤਵਾਲ ਨੂੰ ਵੀ ਮੇਰੇ ਘਰੇ ਬਾਜਾਂ ਵਾਲੇ ਦੇ ਦੋ ਲਾਲ ਨੇ ਅਤੇ ਮਾਤਾ ਉਹਨਾਂ ਦੀ। ਮਾਤਾ ਜੀ ਕਹਿੰਦੀ, ਗੰਗੂਆ ਇਹ ਕਹਿਰ ਨਾ ਕਮਾਈ। ਅਤੇ ਪਰ ਗੰਗੂ ਨਹੀਂ ਟਲਦਾ। ਉਹ ਆਂਹਦੀ, ਮੇਰਾ ਲੂਣ ਖਾ ਕੇ ਨਾ ਹਰਾਮ ਕਰੀਂ। ਪਰ ਗੰਗੂ ਨੇ ਕਹਿਰ ਕਮਾਇਆ ਅਤੇ ਪੁਲਿਸ ਨੂੰ ਫੜਾਤੇ। ਜਦੋਂ ਪੁਲਿਸ ਫੜ ਕੇ ਤੁਰੀ ਜਾਂਦੀ ਹੈ ਅਤੇ ਲੋਕ ਜਿਨ੍ਹਾਂ ਨੂੰ ਨਹੀਂ ਪਤਾ, ਅਤੇ ਉਹ ਫਿਰ ਭੈਣਾਂ ਬੀਬੀਆਂ ਇਹ ਰੋਣਾ ਰੋਂਦੀਆਂ ਅਤੇ ਗੱਲਾਂ ਕਰਦੀਆਂ ਨੇ।
ਇੱਕ ਜੋੜਾ ਹੰਸਾਂ ਦਾ ਭੈਣੋ ਲੈ ਗਏ ਸਿਪਾਹੀ ਫੜ ਕੇ, ਇੱਕ ਜੋੜਾ ਹੰਸਾਂ ਦਾ ਭੈਣੋ ਲੈ ਗਏ ਸਿਪਾਹੀ ਫੜ ਕੇ। ਪੁੱਤ ਬਾਜਾਂ ਵਾਲੇ ਦੇ ਭੈਣੋ ਲੈ ਗਏ ਸਿਪਾਹੀ ਫੜ ਕੇ, ਪੁੱਤ ਬਾਜਾਂ ਵਾਲੇ ਦੇ ਭੈਣੋ ਲੈ ਗਏ ਸਿਪਾਹੀ ਫੜ ਕੇ। ਇੱਕ ਬੁੱਢੜੀ ਮਾਤਾ ਜੀ ਉਹਨੂੰ ਨਾਲ ਹੰਸਾਂ ਦੀ ਜੋੜੀ, ਇੱਕ ਬੁੱਢੜੀ ਮਾਤਾ ਸੀ ਉਹਦੇ ਨਾਲ ਹੰਸਾਂ ਦੀ ਜੋੜੀ। ਫਿਰ ਕਹਿੰਦੀਆਂ ਨੇ ਵੀ ਇੱਕ ਬੁੱਢੀ ਜਿਹੀ ਮਾਤਾ ਸੀ, ਜਿਨ੍ਹਾਂ ਨੂੰ ਨਹੀਂ ਪਤਾ, ਪਰ ਜਿਨ੍ਹਾਂ ਨੂੰ ਪਤਾ ਸੀ ਉਹ ਕਹਿੰਦੀਆਂ ਨੇ ਵੀ ਇਹ ਤਾਂ ਜੋੜਾ ਜਿਹੜਾ ਸੀ ਅਤੇ ਬੁੱਢੀ ਮਾਤਾ ਇਹ ਤਾਂ ਬਾਜਾਂ ਵਾਲੇ ਦੇ ਲਾਲ ਸਨ ਅਤੇ ਉਹਨਾਂ ਦੀ ਮਾਤਾ ਸੀ। ਉੱਥੋਂ ਸਰਹੰਦ ਲੈ ਆਉਂਦੇ ਆ, ਸਰਹੰਦ ਲਿਆ ਕੇ ਮਾਤਾ ਨੂੰ ਅਤੇ ਬੱਚਿਆਂ ਨੂੰ ਫਿਰ ਸ਼ਹੀਦ ਕਰਦੇ ਆ ਅਤੇ ਉਹ ਕੁਛ ਮੰਨਦੇ ਨਹੀਂ ਅਤੇ ਫਿਰ ਵੀ ਉਹ ਕਚਹਿਰੀ ਦੇ ਵਿੱਚ ਉਹਨਾਂ 'ਤੇ ਫਤਵਾ ਲਾ ਦਿੰਦੇ, ਉਹਨਾਂ ਨੂੰ ਬਹੁਤ ਲਾਲਚ ਦਿੰਦੇ, ਡੋਲੇ ਦਾ ਲਾਲਚ, ਹੋਰ ਜੋ ਜਗੀਰਾਂ ਬੱਚਿਆਂ ਨੂੰ ਕਹੀਆਂ ਜਾਂਦੀਆਂ ਨੇ ਵੀ ਇਹ ਲਾਲਚ ਵਿੱਚ ਆ ਜਾਣ, ਪਰ ਉਹ ਨਹੀਂ ਮੰਨੇ ਜਦੋਂ ਅਤੇ ਵਜੀਦ ਖਾਂ ਨੇ, ਸੂਬਾ ਸਰਹੰਦ ਨੇ ਉਹਨਾਂ ਨੂੰ ਸ਼ਰੀ ਸ਼ਹੀਦ ਕਰਵਾਉਣ ਦਾ ਫਤਵਾ ਲਵਾ ਦਿੱਤਾ ਕਾਜੀ ਤੋਂ। ਸਮਾਣੇ ਦਾ ਕਾਜੀ ਸੀ ਅਤੇ ਉਹਨਾਂ ਨੇ ਉਹਨਾਂ ਨੇ ਹੀ ਬਾਅਦ ਵਿੱਚ ਨੀਹਾਂ ਵਿੱਚ ਚਿਣ ਕੇ ਉਹਨਾਂ ਦੀਆਂ ਸ਼ਾਹ ਰਾਗਾਂ ਵੱਢ ਕੇ ਸ਼ਹੀਦ ਅੱਜ ਦੇ ਦਿਨ ਕਰਵਾਏ ਸਨ। ਇਹ ਹੈ ਇੱਕ ਸਾਖੀ ਆਪਣੇ ਲਾਲਾਂ ਦੀ, ਬਾਜਾਂ ਵਾਲੇ ਦੇ, ਬਾਜਾਂ ਵਾਲੇ ਦਾ ਆਪਾਂ ਦੇਣ ਨਹੀਂ ਦੇ ਸਕਦੇ। ਉਹਨਾਂ ਨੇ ਸਾਰਾ ਹੀ ਪਰਿਵਾਰ ਵਾਰ ਕੇ ਅਤੇ ਆਪਣੀ ਹਿੰਦ ਦੀ ਚਾਦਰ ਨੂੰ ਕਾਇਮ ਰੱਖਿਆ ਅਤੇ ਇਹ ਅੱਜ ਦਾ ਦਿਨ ਕਾਲਾ ਹੈ ਅਤੇ ਮਾਤਾ ਜੀ ਵੀ ਅੱਜ ਦੇ ਦਿਨ ਸ਼ਹੀਦ ਹੋਏ ਹਨ ਅਤੇ ਉੱਥੇ ਹੀ ਇਹਨਾਂ ਦਾ ਸੰਸਕਾਰ ਕੀਤਾ ਗਿਆ ਜੋਤੀ ਸਰੂਪ ਗੁਰਦੁਆਰਾ ਸਾਹਿਬ ਵਿੱਚ। ਅਤੇ ਮਾਤਾ ਜੀ ਫਿਰ ਜਦੋਂ ਤਿਆਰ ਕਰਕੇ ਘੱਲਦੀ ਹੈ ਅੱਜ ਦੇ ਦਿਨ ਤੇਰ੍ਹਾਂ ਪੋਹ ਨੂੰ, ਅਤੇ ਮਾਤਾ ਜੀ ਫਿਰ ਮਾਤਾ ਜੀਤਾ ਨੂੰ ਆਵਾਜ਼ਾਂ ਮਾਰਦੀ ਹੈ ਵੀ ਪੁੱਤ ਜੀਤਾ ਨੀ ਪੁੱਤਾਂ ਉਤੋਂ ਵਾਰ ਪਾਣੀ ਪੀ ਲੈ ਆਣ ਕੇ, ਨੀ ਪੁੱਤ ਜੀਤਾ ਨੀ ਪੁੱਤਾਂ ਉੱਤੋਂ ਪਾਣੀ ਵਾਰ ਪੀ ਲੈ ਆਣ ਕੇ। ਉਹ ਕਹਿੰਦੀ ਵੀ ਅੱਜ ਤੇਰੇ ਪੁੱਤਾਂ ਨੇ ਲਾਡਲੀ ਮੌਤ ਵਿਆਹ ਲਈ ਅਤੇ ਤੂੰ ਪਾਣੀ ਪੀ ਲਾ ਆਣ ਕੇ ਵਾਰ ਕੇ। ਅਤੇ ਫਿਰ ਮਾਤਾ ਜੀ ਵੀ ਸੱਚਖੰਡ ਜਾਂਦੇ ਆ, ਸਣੇ ਸਵਾਸ ਚਲੇ ਜਾਂਦੇ ਆ, ਠੰਡੇ ਬੁਰਜ ਵਿੱਚ ਸਵਾਸ ਆਪਦੇ ਸੱਚਖੰਡ ਵਿੱਚ ਲੈ ਜਾਂਦੇ ਹਨ। ਅਤੇ ਜਿਹੜਾ ਮੋਤੀ ਰਾਮ ਮਹਿਰਾ ਹੈ, ਉਹਨਾਂ ਨੇ ਆਪਦਾ ਸਾਰਾ ਹੀ ਪਰਿਵਾਰ ਇੱਕ ਦਾਅ 'ਤੇ ਲਾਤਾ। ਉਹ ਐਡਾ ਮਹਿੰਗਾ ਦੁੱਧ, ਮਹਿੰਗੇ ਮੁੱਲ ਦਾ ਹੈ ਸਾਰੇ ਸੰਸਾਰ 'ਚੋਂ, ਜਿਹੜਾ ਸਾਹਿਬਜ਼ਾਦਿਆਂ ਨੂੰ ਬਾਬੇ ਮੋਤੀ ਰਾਮ ਮਹਿਰਾ ਨੇ ਪਿਆਇਆ ਸੀ, ਉਹ ਸਾਰਾ ਪਰਿਵਾਰ ਦੇ ਕੇ, ਸਾਰੀ ਜਾਇਦਾਦ ਘਰ ਦੀ ਦੇ ਕੇ ਜਿਹੜਾ ਉਹਨਾਂ ਵਾਸਤੇ ਦੁੱਧ ਲਿਆ ਸੀ। ਇੰਨਾ ਮਹਿੰਗਾ ਦੁੱਧ ਅੱਜ ਕ ਅਜੇ ਤੀਕਰ ਸਾਰੀ ਸ੍ਰਿਸ਼ਟੀ ਵਿੱਚ ਕਿਤੇ ਨਹੀਂ ਵਿਕਿਆ। ਇੰਨੇ ਮਹਿੰਗੇ ਮੁੱਲ ਦੀ ਥਾਂ ਕਿਤੇ ਨਹੀਂ ਵਿਕੀ, ਜਿਹੜੀ ਜੋਤੀ ਸਰੂਪ ਦੀ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਅਤੇ ਬਾਬਾ ਫਤਿਹ ਸਿੰਘ ਜੀ ਵਾਸਤੇ ਖਰੀਦੀ ਗਈ ਸੀ। ਉਹ ਸਾਰੀ ਮੋਹਰਾਂ ਖੜ੍ਹੀਆਂ ਕਰਕੇ ਇੱਕ ਸੁਦਾਗਰ ਨੇ, ਟੋਡਰ ਮੱਲ ਨੇ ਲਈ ਸੀ ਅਤੇ ਲਾਲਚ ਵਿੱਚ ਆਣ ਕੇ ਇਹਨਾਂ ਨੇ, ਸੂਬੇ ਨੇ ਕਿਹਾ ਸੀ, ਪਹਿਲਾਂ ਸਿੱਧੀਆਂ ਮੋਹਰਾਂ ਵਿਛਾ ਕੇ ਗੱਲ ਕੀਤੀ ਸੀ, ਬਾਅਦ ਵਿੱਚ ਮੁੱਕਰ ਕੇ ਕਹਿਣ ਲੱਗੇ ਖੜ੍ਹੀਆਂ ਮੋਹਰਾਂ ਕਰੋ, ਅਤੇ ਉਹਨਾਂ ਨੂੰ ਵੀ ਉਹਨਾਂ ਖੜ੍ਹੀਆਂ ਮੋਹਰਾਂ ਕਰਕੇ, ਉਹ ਇੱਕ ਬਹੁਤ ਸੁਦਾਗਰ ਵੱਡੇ ਸਨ ਅਤੇ ਉਹਨਾਂ ਨੇ ਫਿਰ ਸਾਰੀ ਥਾਂ ਲੈ ਕੇ ਮੁੱਲ ਅਤੇ ਉਹਨਾਂ ਦਾ ਸੰਸਕਾਰ ਕੀਤਾ ਸੀ। ਕੋਈ ਚਾਰ ਬੰਦੇ ਨਹੀਂ ਸਨ, ਇੱਕ ਸੀੜ੍ਹੀ ਵਿੱਚ ਤਿੰਨੇ ਜਾਣੇ ਹੀ ਪਾਏ ਗਏ ਸਨ, ਦਾਦੀ ਮਾਂ ਅਤੇ ਦੋਵੇਂ ਪੋਤਰੇ, ਅਤੇ ਉਹਨਾਂ ਨੇ ਹੀ, ਟੋਡਰ ਮੱਲ ਨੇ ਹੀ ਉਹਨਾਂ ਦਾ ਸੰਸਕਾਰ ਕਰਵਾਇਆ ਸੀ। ਅਤੇ ਇਹ ਹੈ ਇਹ ਸਾਖੀ। ਅੱਜ ਉਹ ਕਾਲਾ ਦਿਨ ਹੈ ਜਿੱਦਣ ਬਾਜਾਂ ਵਾਲੇ ਦਾ ਪਰਿਵਾਰ ਸਾਰਾ ਹੀ ਵਿਛੜ ਗਿਆ ਅਤੇ ਇਕੱਲੇ ਹੀ ਰਹਿ ਗਏ ਸਨ। ਅਤੇ ਮੇਰੇ ਵੱਲੋਂ ਇਸ ਸਾਖੀ ਵਿੱਚ ਕੋਈ ਗਲਤੀ ਹੋ ਗਈ ਹੋਵੇ, ਕਿਉਂਕਿ ਮੈਂ ਕੋਈ ਇਤਿਹਾਸਕਾਰ ਨਹੀਂ, ਕੁਛ ਨਹੀਂ, ਅਤੇ ਇੱਕ ਮੈਂ ਮਨ ਦਾ ਵੈਰਾਗ ਤੁਹਾਨੂੰ ਦੱਸਿਆ, ਅਤੇ ਇਹ ਇੱਕ ਸਟੋਰੀ ਹੈ, ਇੱਕ ਰੋਣ ਹੈ ਵੀ ਇਹ ਇੱਕ ਸ਼ਹੀਦਾਂ ਦਾ ਰੋਣ ਹੈ। ਦੁਨਿਆਵੀ ਰੋਣ ਆਪਾਂ ਮਾਵਾਂ ਰੋਂਦੀਆਂ ਹਾਂ, ਪਰ ਇਹ ਇੱਕ ਸ਼ਹੀਦਾਂ ਦਾ ਰੋਣ ਹੈ, ਕਿਉਂਕਿ ਮਾਂ ਦੇ ਪੁੱਤਰ ਚਾਰ ਜਦੋਂ ਚਲੇ ਜਾਣ ਅੱਖਾਂ ਦੇ ਸਾਹਮਣੇ, ਉਹਨਾਂ ਮਾਵਾਂ ਦਾ ਕੀ ਹਾਲ ਹੈ। ਜਿਹੜੀ ਦਾਦੀ ਦਾ ਪੋਤਰਾ ਡਿੱਗ ਪਵੇ, ਉਹ ਭੱਜ ਕੇ ਗਲ ਨਾਲ ਲਾਉਂਦੀ ਹੈ, ਪਰ ਜਿਸ ਦਾਦੀ ਨੇ ਚਾਰ ਪੋਤਰੇ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾਏ, ਪੁੱਤਰ ਘਰੋਂ ਬੇਘਰ ਹੁੰਦਾ ਵੇਖਿਆ, ਪਤੀ ਸ਼ਹੀਦ ਕਰਵਾਇਆ, ਉਸ ਦਾਦੀ ਦਾ ਕੀ ਹਾਲ ਹੈ। ਉਹਦੇ ਵਰਗਾ ਕੋਈ ਨਾ ਅੱਜ ਕੱਲ੍ਹ ਹੈ ਹੋਇਆ ਦੁਨੀਆ 'ਤੇ, ਨਾ ਹੋਣਾ ਹੈ, ਨਾ ਪਿੱਛੇ ਸੀ। ਇੱਕ ਜੇ ਹੈ ਤੇ ਮਾਤਾ ਗੁਜਰ ਕੌਰ ਦਾਦੀ ਮਾਂ ਹੈ, ਜਿਹੜੀ ਸਾਰੀ ਸ੍ਰਿਸ਼ਟੀ ਦੀ ਇੱਕ ਦਾਦੀ ਹੈ। ਅਤੇ ਮੇਰੇ ਵੱਲੋਂ ਉਹਨਾਂ ਨੂੰ ਲੱਖ ਲੱਖ ਵਾਰ ਨਮਸਕਾਰ। ਜੇ ਮੈਂ ਕੋਈ ਗਲਤ ਬੋਲਿਆ, ਮੈਨੂੰ ਮਾਫ ਕਰਨਾ। ਧੰਨਵਾਦ ਜੀ।